ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਮਿੱਤਰੋ, ਅੱਜ ਕਰਤੀ ਫੇਰ ਬਲੌਗ ਦੀ ਸਟਾਰਟਿੰਗ ਤੇ ਇੱਕ kabootar ਨਾਲ ਅੱਜ ਹੋਰ ਆਇਆ ਬੈਠਾ, ਪਰਲੇ ਛੋਟੇ ਖੁੱਡੇ ਤੇ ਆਪਣੇ ਤੇ ਬੈਠਾ ਵਾ। ਤੇ ਹੁਣ ਨਾ ਯਾਰ ਨਾ ਤੰਗੂ ਕੱਲ੍ਹ ਵਾਲਾ ਹਜੇ ਫੜਾਇਆ ਨਹੀਂ ਜੱਸੇ ਨੂੰ, ਉਹ ਕਹਿੰਦਾ ਵੀ ਆਪਣਾ ਵਾ। ਤੇ ਇੱਕ ਅੱਜ ਹੋਰ ਆ ਗਿਆ, ਜਿਹੜਾ ਕੱਲ੍ਹ ਇੱਕ ਝਾਲਣ ਵਾਲਾ ਫਿਰਦਾ ਸੀ ਇੱਕ ਨਾ, ਇੱਕ ਪਾਸੇ ਹਰੀ ਝਾਲਰ ਮਾਰੀ, ਇੱਕ ਪਾਸੇ ਗੁਲਾਬੀ ਮਾਰੀ ਵੀ ਆ, ਤੇ ਉਹ ਬੈਠਾ ਵਾ ਉਧਰ। ਨੁੰਨਾ ਕਹਿੰਦਾ ਇਹ ਕਿਸੇ ਦੇ ਬਹਿੰਦਾ ਨਹੀਂ, ਉਹ ਆਪਣੇ ਆ ਕੇ ਅੱਜ ਸਵੇਰੇ ਸਵੇਰੇ ਜਦੋਂ ਮੈਂ kabootar ਉਹਦੇ ਬਾਹਰ ਕੱਢੇ ਵੇ ਨਾ, ਤੇ ਕਹਿੰਦਾ ਕਿ ਉਹ ਕਿਸੇ ਦੇ ਬਹਿੰਦਾ ਨਹੀਂ ਗਾ, ਹਿਲਾਏ ਤੇ ਵੀ ਨਹੀਂ ਬਹਿੰਦਾ, ਛਤਰੀਆਂ ਛੁਤਰੀਆਂ, ਤੇ ਅੱਜ ਆ ਕੇ ਆਪਣੇ ਖੁੱਡੇ ਤੇ ਆਪ ਹੀ ਆ ਕੇ ਬਹਿ ਗਿਆ। ਤੇ ਬਾਕੀ ਬਈ ਮੁਰਗੇ ਮਰ ਗਿਆ ਤਾੜ ਤੇ ਆ। ਤੇ ਸੱਚ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ, ਕਹਿੰਦਾ ਵੀ ਮੁਰਗੇ ਛੱਡ ਦੇ ਕਬੂਤਰਾਂ ਦੇ ਖੁੱਡੇ, ਕਬੂਤਰਾਂ ਦੇ ਖੁੱਡੇ ਜ਼ਰੂਰ ਪਾਉਣੇ ਆਪਾਂ। ਆਹ ਢਾਹ ਢੂ ਕੇ ਨਾ ਤਿੰਨ ਨਵੇਂ ਪਾਵਾਂਗੇ ਇੱਧਰ ਨੂੰ ਮੂੰਹ ਕਰਕੇ ਸਾਰੇ, ਜਿਵੇਂ ਆਹ ਵੱਡੇ ਖੁੱਡੇ ਦਾ ਮੂੰਹ ਇੱਧਰ ਨੂੰ ਐਂ ਲਗਾਤਾਰ ਹੀ ਪਾ ਲਾਂਗੇ ਆਪਾਂ, ਥੋੜ੍ਹਾ ਜਿਹਾ ਟਾਈਮ ਰੁਕਣਾ ਪੈਣਾ ਪਰ। ਤੇ ਮੁਰਗੇ ਯਾਰ ਬਾਈ ਛੱਡਣ ਲਈ ਥੋੜ੍ਹਾ ਰੱਖੇ ਹਨਾ, ਨਹੀਂ ਮੁਰਗੇ ਨਹੀਂ ਆਪਾਂ ਛੱਡਣੇ, ਮੁਰਗੇ ਸਕਦੀ ਹੋਰ ਲੈ ਕੇ ਆਉਣੇ। ਉਹ ਤੁਹਾਨੂੰ ਮੈਂ kabootar ਦਿਖਾਉਣਾ, ਚੱਲਦੇ ਹਾਂ ਆਪਾਂ ਤਾਂ। ਵੈਸੇ ਆਪਾਂ ਤਾਂ ਫੜ ਕੇ ਤਾਂ ਕੀ ਕਰਨਾ, ਜੇ ਬੈਠਾ ਹੋਇਆ ਨਾ, ਉੱਡ ਗਿਆ ਹੋਇਆ ਤਾਂ ਕੀ ਕਹਿਣਾ, ਬੈਠਾ ਹੋਇਆ ਤਾਂ ਤੁਹਾਨੂੰ ਦਿਖਾ ਦਿੰਦਾ ਮੈਂ। ਇੱਥੇ ਆ ਕੇ ਤਾਂ ਨਹੀਂ ਇਹਨਾਂ 'ਚ ਬਹਿ ਬੂ ਗਿਆ। ਹੋ ਬੈਠਾ ਬਾਈ, ਇਹ ਉਹ ਬੈਠਾ, ਜ਼ੂਮ ਕਰਕੇ ਦਿਖਾਵਾਂ ਥੋੜ੍ਹਾ ਜਿਹਾ। ਆ ਬੈਠਾ ਲੈ। ਤੇ ਇੱਧਰ ਆਪਣੇ ਜਾਲ ਵਾਲੇ ਤੇ ਬਾਕੀ ਸਾਰੇ ਤਾਂ ਬੈਠੇ ਆ, ਉਹਨਾਂ ਨੂੰ ਵੀ ਡਾਉਨੇ ਆਪਾਂ ਥੋੜ੍ਹੇ ਕੁ ਟਾਈਮ ਤੱਕ, ਧੁੱਪ ਧੱਪ ਜੀ ਵਧੀਆ ਲੱਗ ਲੈਣ ਦੋ। ਤੇ ਨੁੰਨੇ ਨੇ ਵੀ ਅੱਜ ਨੀਲਾ ਉਡਾਇਆ ਵਾ, ਛੋਟੀ ਪਾਰਟੀ ਆਪਣੀ ਇੱਥੇ ਬੈਠੀ ਆ। ਕੱਲ੍ਹ ਦੀ ਖੂੰਘ ਵਾਲੀ ਦਵਾਈ ਲਾਈ ਕਰਕੇ ਸੈੱਟ ਆ ਸਾਰੇ। ਟੂਪ ਮਾੜੀ ਮਾੜੀ ਆਪਾਂ ਪਾ ਦਿੰਨੇ, ਹੋਰ ਕਿਸੇ ਦੇ ਲੋੜ ਆ ਤਾਂ। ਚੱਲ ਤੂੰ ਤਾਂ ਬੈਠ, ਤੈਨੂੰ ਕੀ ਹੋਇਆ ਬਗਲ ਟੂਸੇ ਵਾਲੇ, ਚੱਲ ਤਾਂ ਹੋ ਗਿਆ ਬਈ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਆਓ ਬਹਿ ਗਿਆ। ਆਏ ਆ ਬਈ ਇਹਨਾਂ ਦਾ ਕੰਮ। ਤੇ ਇੱਕ ਸੱਚ ਇਹ ਨਾ, ਕੱਲ੍ਹ ਜਿਹੜਾ ਬੱਚਾ ਆਪਣਾ ਹੋ ਗਿਆ ਸੀਗਾ ਕੰਡ ਵਾਲਾ, ਡੱਬੀ ਦਾ ਪੂਰੀ ਪੂਛ ਵਾਲਾ, ਉਹ ਵੀ ਪਤਾ ਨਹੀਂ ਪਾਪਾ ਕਹਿੰਦਾ ਸੀਗਾ, ਕਹਿੰਦਾ ਉਹ ਉੱਧਰ ਡਿੱਗ ਡੁੱਗ ਪਿਆ ਕਿਤੇ, ਉਹ ਡਿੱਗ ਤੇ ਉਹ ਉਹਦੇ ਡਿੱਗ, ਉਹ ਦੇ ਇਹ ਆਹ ਡਿੱਗ ਤੇ, ਕਹਿੰਦਾ ਉਹ ਤੇ ਬਹਿ ਗਿਆ ਸੀਗਾ ਤੇ ਥੱਲੇ ਡਿੱਗ ਪਿਆ, ਪਤਾ ਨਹੀਂ ਤੇ ਚੱਕ ਲਿਆ ਕਿਸੇ ਨੇ, ਪਤਾ ਨਹੀਂ ਕੁੱਤੇ ਬਿੱਲੇ ਨੇ ਚੱਕ ਲਿਆ, ਰੱਬ ਹੀ ਜਾਣੇ ਵੀ ਮੁੜਿਆ ਤਾਂ ਹੈ ਨਹੀਂ ਹੋਏ ਤੱਕ। ਤੇ ਕੱਲ੍ਹ ਸ਼ਾਮ ਹਨੇਰੇ ਤੱਕ ਊਂ ਤਾਂ ਫਿਰਦਾ ਰਿਹਾ, ਬਾਕੀ ਯਾਰ ਲੱਗ ਜੂ ਪਤਾ ਕੋਈ ਨਹੀਂ, ਨੰਨੇ ਵਾਲਾ ਨੀਲਾ ਆ ਜਾਂਦਾ ਬੱਚਾ ਜਿਹਾ, ਉੱਡਣ ਲੱਗ ਗਿਆ ਆਵੇ ਜਾਂਦਾ ਹੈ ਤਾਂ ਮੇਰੇ ਹਿਸਾਬ ਨਾਲ ਇਹ ਦੋ ਦੋ ਕਲੀ ਦਾ ਸ਼ਾਇਦ, ਪਰ ਹੈ ਗੁਟਰਾ ਜਿਹਾ ਹੀ ਆ, ਬਾਉਣਾ ਜਿਹਾ। ਹਾਂ ਵੀ ਤੁਸੀਂ ਕਿਵੇਂ ਠੀਕ ਹੋ? ਦਿੰਨੇ ਬੇਟਾ ਦਿੰਨੇ, ਛੋਲੇ ਦਿੰਨੇ ਆ। ਬਾਕੀ ਯਾਰ ਬਾਈ ਆਹੀ ਬੱਚੇ ਬੁੱਚੇ ਰਹਿ ਗਏ ਬਸ, ਅੱਠ ਦਸ ਆਹ ਵਾ, ਅੱਠ ਦਸ ਜਾਲ ਚ ਆ ਤੇ ਅੱਠ ਦਸ ਹੀ ਖੁੱਲੇ ਆ, ਬਸ ਆਹੀ ਬੱਚੇ ਰਹਿ ਗਏ, ਗਏ ਸਾਰੇ ਬਸ ਭੁਗਤ ਗਏ ਰੱਬ ਦੇ ਭਾਣੇ 'ਚ।
ਵਾਕਈ ਯਾਰ ਜਿਹਨੇ ਕਮੈਂਟ ਕੀਤਾ ਸੀ ਨਾ ਬਾਈ ਨੇ ਵੀ ਖੁੱਡਾ ਖਾਲੀ ਹੋ ਜਾਣਾ, ਹੋ ਗਿਆ ਯਾਰ। ਲਗਭਗ ਨਾ ਮੈਂ ਪੰਜਾਹ ਠੱਲਾਂ ਬਣਾਈਆਂ ਹਨਾ, ਸੱਠ ਬਣਾਈਆਂ ਊਂ ਤਾਂ, ਪੰਜਾਹ ਸੀਰੀਜ਼ ਬਾਈ ਨੰਬਰ ਇੱਕ ਤੋਂ ਲੈ ਕੇ ਪੰਜਾਹ ਤੱਕ, ਤੇ ਦਸ ਫੋਨ ਨੰਬਰ ਵਾਲੀਆਂ ਬਣਾਈਆਂ ਸੀਗੀਆਂ, ਤੇ ਸੱਠ ਹੋ ਗਈਆਂ ਟੋਟਲ ਹਨਾ। ਸਾਰੇ ਬੱਚੇ ਮਤਲਬ ਕਿ ਜਿਨ੍ਹਾਂ ਦੇ ਪਾਤੀਆਂ ਸੀ ਲਗਭਗ, ਫੋਨ ਨੰਬਰ ਵਾਲੇ ਤਾਂ ਹੈਗੇ ਜਿਹੜੇ ਤਾਂ ਬੈਠੇ ਇਹ ਇਹਨਾਂ 'ਚ ਹੀ ਪਾਈਆਂ ਵਿੱਚ ਹੈਗੇ ਆ, ਤੇ ਬਾਕੀ ਲਗਭਗ ਸ਼ੁਰੂ ਤੋਂ ਲੈ ਕੇ ਹੁਣ ਤੱਕ ਗਏ ਸਾਰੇ। ਇੱਕ ਉਦਣ ਨਵਾਂ ਉਡਾਇਆ ਜਿੱਦਣ ਆਹ ਸਾਰੇ ਬੱਚੇ ਪਹਿਲੇ ਦਿਨ ਛੇੜੇ ਹਨਾ, ਝੱਲ ਟੂਸੇ ਵਾਲਾ ਉਹ ਉੱਥੋਂ ਪਿੰਡੋਂ ਆਇਆ ਹੋਇਆ ਸੀਗਾ, ਉਹ ਵੀ ਗਿਆ। ਤੇ ਕੱਲ੍ਹ ਡੱਬੀ ਵਾਲਾ ਇੱਕ ਉਦਣ ਚੀਨਾ ਜਿਹਾ ਡੱਬੀ ਵਾਲਾ ਪਹਿਲਾਂ ਗਿਆ ਤੇ ਇੱਕ ਆ ਬਾਅਦ ਚ ਗਿਆ ਲੈ ਡੱਬੀ ਵਾਲਾ ਕੱਲ੍ਹ ਹੀ। ਪਰ ਇੱਥੇ ਮੁੜਦਾ ਰਿਹਾ, ਕਿਸੇ ਦੇ ਨਹੀਂ ਬੈਠਾ ਬਾਈ, ਊਂ ਉਦਣ ਵਾਂਗੂ ਅੱਖਾਂ ਉੱਖਾਂ ਜਮਾਂ ਉਹਦੀਆਂ ਸੈੱਟ ਹੋ ਗਈਆਂ। ਤੇ ਇੱਧਰ ਉਦਣ ਜਦੋਂ ਮੈਂ ਤੁਹਾਨੂੰ ਕੱਲ੍ਹ ਵੀ ਦੱਸ ਕੇ ਹਟਿਆ ਬਲੌਗ 'ਚ ਹਨਾ, ਉਹ ਵਾਲੇ ਅੰਕਲ ਕੇ ਬਹਿ ਗਿਆ ਸੀਗਾ, ਉੱਥੋਂ ਆ ਗਿਆ ਉਦਣ ਮੈਂ ਲੈ ਜਾਂਦਾ ਸੀਗਾ ਦਵਾਈ ਦੂਈ ਉਹਦੇ ਟੂਪ ਟਾਪ ਪਾਉਂਦੇ ਰਹੇ, ਜਮਾਂ ਓਕੇ ਹੋ ਗਿਆ ਸੀਗਾ। ਪਤਾ ਨਹੀਂ ਹੁਣ ਕਿੱਧਰ ਚੱਲ ਗਿਆ। ਤੇ ਬਾਕੀ ਖੁੱਡਾ ਖਾਲੀ ਆ, ਦੇਖ ਲਓ, ਕੁਛ ਨਹੀਂ ਗਾ ਖੁੱਡੇ 'ਚ, ਸਫਾਈ ਸਫੂਈ ਦੇਖ ਲਓ ਹੁਣ ਓਕੇ ਆ ਜਮਾਂ। ਲੈ ਇਹਨੂੰ ਆਈਂ ਹਵਾ ਹਵਾ ਲੱਗੀ ਜਾਊਗੀ, ਇਹਨੂੰ ਆਈਂ ਰਹਿਣ ਦਿੰਦੇ ਆ। ਤੇ ਉੱਧਰ ਵੀ ਸਫਾਈ ਕਰਤੀ ਸੀਗੀ ਬਾਈ ਉੱਧਰਲੇ ਖੁੱਡੇ 'ਚ। ਤੇ ਉਹ kabootar ਤਾਂ ਵੈਸੇ ਆਪਾਂ ਕੀ ਕਰਾਉਣਾ, ਬਾਕੀ ਤੁਹਾਨੂੰ ਜੇ ਦਿਖਾਉਣੀ ਤਾਂ ਆਪਾਂ ਦਿਖਾ ਦਿੰਦੇ ਚੱਲ ਕੇ। ਨਾਲੇ ਉੱਧਰ ਨਾ kabootar ਹੀ ਛੱਡਤੇ ਸਾਰੇ, ਕਬੂਤਰੀਆਂ ਨਹੀਂ kabootar ਹੀ ਛੱਡਤੇ ਸਾਰੇ। ਇਹ ਆ ਚੱਲ ਕੇ ਦਿਖਾਉਣਾ, ਇੱਕ ਮਿੰਟ ਰੁਕੋ ਬਾਈ। ਆਹ ਦੇਖੋ ਲੌਕ ਖੋਲਦੇ ਹਾਂ ਆਪਾਂ, ਇੱਥੇ ਤਾਂ ਬੈਠਾ ਵਾ, ਫੜਨ ਨੂੰ ਤਾਂ ਫੜਿਆ ਜਾਊਗਾ ਯਾਰ, ਆਪਾਂ ਕੀ ਕਰਾਉਣਾ ਗਰੋਹ ਖਾਨਾ ਹਨਾ ਵੀ, ਐਵੇਂ ਕਿਸੇ ਦਾ ਜਾਨਵਰ ਕੀ ਕਰਾਉਣਾ ਆਪਾਂ। ਆਪਾਂ ਲੌਕ ਖੁੱਲ੍ਹ ਗਿਆ ਆਪਦਾ। ਤੁਹਾਨੂੰ ਆਹ ਦੇਖ ਲਓ ਸਫਾਈ ਸਫੂਈ ਬਾਹਰੋਂ ਵੀ, ਬਾਕੀ ਆਹ ਦੇਖ ਲਓ, ਲੈ ਓਕੇ ਕੀਤਾ ਵਾ ਨਾ ਕੰਮ। ਆਹ ਦੇਖੋ ਬਾਈ ਸਫਾਈ ਸਫੂਈ ਓਕੇ ਹੈ ਜਮਾ। ਤੁਹਾਨੂੰ ਮੈਂ ਕਿਹਾ ਸੀ ਨਾ ਵੀ ਕੱਲ੍ਹ ਵਾਲੇ ਵਲੌਗ 'ਚ ਦਿਖਾ ਦੂੰਗਾ ਸਫਾਈ, ਕਿਉਂਕਿ ਨਾ ਸ਼ਾਮ ਹੋ ਗਈ ਸੀ ਯਾਰ ਤੇ ਕਣਕ ਵੀ ਧੋਣ ਵਾਲੀ ਸੀ ਇਹਨਾਂ ਨੂੰ, ਫਿਰ ਮਿੰਟੋ ਮਿੰਟ ਹੀ ਮੈਂ ਤੈਨੂੰ ਉਹਨਾਂ ਨੇ ਹਨਾ ਧੋ ਧਾ ਕੇ ਮਿੰਟੋ ਮਿੰਟ ਹੀ ਪਾਤੀ, ਕਿਉਂਕਿ ਬਾਜ਼ਾਰ ਦੇ ਵੀ ਸ਼ਾਮ ਸ਼ੂਮ ਨੂੰ ਯਾਰ ਕੰਮ ਕੁੰਮ ਕਰਨੇ ਹੁੰਦੇ ਹਨਾ, ਹੋਰ ਵੀ ਘਰ ਦੇ ਕੰਮ ਵੀ ਕਰਨੇ ਜ਼ਰੂਰੀ ਆ, ਤਾਂ ਕਰਕੇ ਮਿੰਟੋ ਮਿੰਟ ਹੀ ਮੈਂ ਤੈਨੂੰ ਉਹਨਾਂ ਨੇ ਫਿਰ ਸਫਾਈ ਕਰਤੀ, ਗੱਟੇ 'ਚ ਸਾਰਾ ਮਟੀਰੀਅਲ ਪਾ ਲਿਆ, ਐਂ ਓਕੇ ਕਰਤਾ ਜਮਾਂ। ਤੇ kabootar ਨਾ ਬਾਈ ਮਾਪਟੀ ਜੇ ਰੌਲਾ ਬਾਹਲਾ ਪਾਉਂਦੇ ਸੀ ਹਨਾ, ਤਾਂ ਕਰਕੇ ਇਹਨਾਂ ਨੂੰ ਇੱਥੇ ਖੁੱਡੇ 'ਚ ਛੱਡਤਾ। ਕਬੂਤਰੀਆਂ ਸਾਰੀਆਂ ਆਪਾਂ ਥੱਲੇ ਲੈ ਗਏ ਆ ਤੇ kabootar ਬਿਲਕੁਲ ਓਕੇ ਆ, ਫਿੱਟ ਫਾਈਨ ਆ ਸਾਰੇ। ਇਹਨਾਂ ਨੂੰ ਆਪਾਂ ਲਾ ਦਿੰਨੇ ਆ ਦਰਵਾਜ਼ਾ, ਐਂ ਰਹਿਣ ਦਿੰਨੇ, ਇਹ ਜਿਵੇਂ ਹੈਗੇ ਆ, ਜਿੰਦਾ ਇੱਥੇ ਰੱਖ ਦਈਏ। ਤੇ ਕੁੱਜੀ ਇਹਨਾਂ ਨੂੰ ਭਰਾਂਗੇ ਕਣਕ ਹਜੇ ਆਹ ਕਿਵੇਂ ਆ, ਇੱਥੇ ਛੱਡ ਦਿੰਨੇ ਆ, ਇੱਥੇ ਝਾੜ ਦਿੰਨੇ, ਗਿੱਲੀ ਜੀ ਆ, ਆਪੇ ਸੁੱਕ ਜੂਗੀ। ਤੇ kabootar ਕੱਢ ਲਾਂਗੇ ਬਾਹਰ ਬਾਅਦ ਚ, ਇਹ ਖਵਾ ਕੇ ਆਪਾਂ ਫੇਰ ਤਾੜ ਦਾਂਗੇ ਕਣਕ। ਆ ਲਓ ਇੱਥੇ ਰੱਖ ਦਿੰਨੇ, ਚਲੋ ਵੀ ਚੱਲ ਗਏ ਬਾਹਰ।
ਤੇ ਆਹ ਬੈਠਾ ਬਾਈ, ਆਹ ਲਾਲ ਚੀਨਾ ਜਿਹਾ। ਬਾਕੀ ਤੁਹਾਨੂੰ ਪਰੇ ਦੀ ਚੱਲ ਕੇ ਦਿਖਾ ਦਿੰਦਾ ਜੇ ਮਾੜਾ ਮੋਟਾ ਦੇਖਣਾ ਤਾਂ। ਉੱਡਣਾ ਤਾਂ ਨਹੀਂ, ਉੱਡ ਜੇ, ਇਹਦੀ ਮਰਜ਼ੀ ਆ, ਜੇ ਬੈਠਾ ਤਾਂ ਬੈਠਾ ਰਵੇ। ਠੀਕ ਆ ਜੀ। ਤੇ ਬਾਕੀ ਆ ਬੱਚਿਆਂ ਨੂੰ ਛੋਲੇ ਛਾਲੇ ਦੇ ਦਿੰਨੇ ਆ, ਰੋਕ ਕੇ ਹਜੇ ਪਹਿਲਾਂ ਦੋ ਚਾਰ ਮੈਂ ਕੰਮ ਕਰ ਲਾਂ, ਫੇਰ ਦੇ ਦਾਂਗੇ। ਊਂ ਤਾਂ ਫੜਿਆ ਤਾਂ ਬਾਈ ਜਾਊਗਾ। ਆਹ ਦੇਖ ਲੈ, ਸੁਸਤ ਜਿਹਾ ਹੈਗਾ ਇਹ, ਇਧਰ ਨਾ ਵਧੀਆ ਨਹੀਂ ਆਉਂਦੀ ਥੋੜ੍ਹੀ ਜਿਹੀ ਧੁੱਪ ਪੈਂਦੀ ਕਰਕੇ। ਤੇ ਹੋਰ ਪਰੇ ਜਾ ਕੇ ਮੈਂ ਬਣਾਵਾਂ ਮੈਂ, ਉਹ ਉੱਡੀ ਨਾ ਜਾਵੇ, ਛੱਡੋ ਖੜਾ ਐਵੇਂ, ਆਪਾਂ ਕੀ ਕਰਾਉਣਾ ਇਹ ਤੋਂ, ਹਨਾ। ਬੈਠਾ ਰਹੂਗਾ, ਜੇ ਜਾਲ ਜੂਲ ਤੇ ਆ ਗਿਆ ਤਾਂ ਫੜ ਲਾਂਗੇ, ਜੇ ਕੋਈ ਮੰਗਣਾ ਨਿਸ਼ਾਨੀਆਂ ਦੱਸੂਗਾ ਆਪਦਾ ਦੇ ਦਾਂਗੇ, ਤੇ ਨਹੀਂ ਬੈਠਾ ਤਾਂ ਹੈਗਾ ਹੀ ਆ। ਠੀਕ ਆ ਜੀ, ਚਲੋ ਚੱਲ ਗਏ ਥੱਲੇ। ਲਓ ਮਿੱਤਰੋ, ਹੋਰ ਪਾਪਾ ਕੀ ਹਾਲ ਆ?
ਠੀਕ ਆ।
ਪਾਪਾ ਆਇਆ ਸੀ, ਕਹਿੰਦਾ ਸਕੂਟਰੀ ਸਟਾਰਟ ਹੁੰਦੀ, ਆਜੋ ਵੇਖ ਕੇ ਤਾਂ ਕੀ ਹੁੰਦਾ, ਇੰਜਣ ਉਂਜਣ ਕਰ ਦਿੰਨੇ ਆ ਪੈਂਦੀ ਛੱਟੇ। ਲਓ ਵੀ ਮਿੱਤਰੋ, ਚੱਲ ਪਏ ਅਸੀਂ ਬਾਈ ਜਾਣ ਕੇ ਖੇਤ। ਪਾਪਾ ਕਹਿੰਦਾ ਸਾਗ ਲੈ ਕੇ ਆਉਣਾ, ਸਕੂਟਰੀ ਅਸੀਂ ਹੋਰ ਚੱਕ ਲਈ ਫਿਰ, ਉਹ ਤਾਂ ਨਹੀਂ ਗੱਲ ਬਣੀ। ਤੇ ਸਾਗ ਤੋੜਦੇ ਆ, ਚੱਲ ਕੇ ਤੁਹਾਨੂੰ ਦਿਖਾਉਨੇ ਆ ਕੀ ਹਿਸਾਬ ਕਿਤਾਬ ਆ, ਕਿਹੜਾ ਸਾਗ ਆ, ਤੋਰਗੇ ਦਾ, ਸਰੋਂ ਦਾ ਕਿ ਗਲਕੰਦ ਦਾ। ਜਿਹੜਾ ਲੋੜ ਲੱਗਦਾ ਉੱਥੇ ਤੋੜ ਲਿਆਉਂਦੇ ਆ ਭੱਜ ਕੇ ਜਾ ਕੇ।
ਬਾਬੂ ਸਾਨੂੰ ਲੱਭਣਾ ਨਹੀਂ, ਉਹਦਾ ਪਤਾ ਨਹੀਂ ਲੱਗਦਾ ਕਿਹੜਾ ਵਾ।
ਹਾਂ, ਸਪੀਡ ਹੀ ਚੱਲਦੀ, ਨਹੀਂ ਤਾਂ ਤੁਹਾਨੂੰ ਸਪੀਡ ਵੀ ਦਿਖਾ ਦੇਣੀ। ਸੌ ਦੀ ਸਪੀਡ ਤੇ ਜਾਈ ਜਾਂਦੀ ਬਾਈ। ਚੱਲ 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 ਚੱਲ, ਭੱਜ ਲਾ ਭੱਜ ਲਾ ਕਰਾਂ ਦੀ। ਚੈਨ ਡੀਕੀ ਜਾਂਦਾ ਸਾਨੂੰ, ਕਹਿੰਦਾ ਮੈਂ ਜਿੰਮ ਜਾਣਾ ਬਾਈ।
ਹਾਂ,
ਆ ਜਾਓ ਕਰਾਂ ਦੀ ਮਿੰਟੋ ਮਿੰਟੀ।
ਉਹਨੇ ਜੰਮ ਜਾਣਾ ਸਾਡੀ ਜੰਮ ਕੁਤਰਾ ਕਰਾਂਗੇ।
ਹਾਂ ਕੱਲ ਯਾਰ ਕਿੰਨੇ ਪਾਪਾ ਬੱਚੇ ਗਏ? ਪਾਪੇ ਵਾਲੇ ਚਾਰ ਪੰਜ ਗਏ, ਤੁਸੀਂ ਵੇਖਿਆ ਹੀ ਹੋਣਾ ਵੀਡੀਓ ਜੂੰ ਦਾ ਰੌਲਾ ਜਿਹਾ ਪਾਈ ਜਾਂਦੇ ਅਸੀਂ।
ਚਾਰ ਗਏ ਚਾਰ।
ਚਾਰ ਗਏ ਇਕੱਠੇ ਹੀ, ਇੱਕ ਤਾਂ ਗਿੱਝਿਆ ਗਿਆ ਕਾਂਤ ਵਾਲਾ ਹੋ ਗਿਆ, ਤੇ ਇੱਕ ਰੋਜਾ ਆ ਗਿਆ ਬਿਨਾਂ ਰੰਗ ਤੋਂ ਚਲਾਇਆ, ਇੱਕ ਲਾਲ ਚੀਨਾ ਕਾਂਤ ਜੀ ਵਾਲਾ ਜਿਹੜਾ ਤੁਹਾਨੂੰ ਦਿਖਾਇਆ ਸੀ, ਉਧਰ ਬਹਿ ਗਿਆ ਸੀ ਆਪਣੇ ਨਾਲ ਘਰਾਂ ਦੇ ਕੋਠਿਆਂ ਤੇ।
ਉਹ ਕਾਹਦਾ ਬਣਾ ਜੀ ਨਾ ਗਿਆ। ਮੈਂ ਕਦੇ ਤੇ ਮਾੜੇ ਮਾੜੇ
ਹਾਂ, ਉਹ ਵੀ ਗਿਆ, ਮਿੰਟ ਹੀ ਮਾਰਿਆ ਸਾਰਿਆਂ ਨੇ, ਬੇਫਿਕਰ ਹੈ।
ਕਰਨਾ ਸੀ।
ਲਓ ਮਿੱਤਰੋ, ਮੈਂ ਤੇ ਪਾਪਾ ਪਹੁੰਚ ਗਏ ਬਾਈ ਚੈਨ ਕੋਲੇ। ਹੁਣ ਤੁਹਾਨੂੰ ਦਿਖਾਉਂਦੇ kabootar, ਪਹਿਲਾਂ ਇੱਧਰਲੇ ਦਿਖਾਉਂਦੇ, ਖੜ ਜਾਓ।
ਉਧਰ ਬੰਦਾ ਕਰੀ ਜਾਵੇ।
ਨਾਲ ਕਹਿ ਲੋਕਾਂ ਨਾਲ ਕਹਿ ਬੱਲੂ ਮੋੜ ਦੇ ਚੇਲੇ ਕੋਲੇ ਆਏਂ ਕਹਿ ਦਗੇ, ਆਏਂ ਕਹਿ ਦਗੇ।
ਹਾਂ,
ਲਓ ਵੀ ਬਾਈ, ਕਰੋ ਚੈੱਕ ਜਾਨਵਰ। ਕਾਲਸਰੀ ਕੁਛ ਤਾਂ ਬੈਠੇ ਆ ਦੇ ਪੱਠੇ ਜੀ, ਪੱਠੇ ਹੀ ਆ ਸਾਰੇ ਦਾ। ਆ ਵੱਡੀ ਗੱਲੀ ਖੱਟੀਆਂ ਦੀ, ਦੇਖੋ ਇੱਧਰ ਆਹ ਡੱਬਾ ਦੇਖੋ ਇੱਧਰ ਕਿੰਨਾ ਸੁਨੱਖਾ ਆਹ ਤੇ ਜਾਂਦਾ
ਭਾਵੇਂ ਡਿੱਗਿਆ ਦੇ
ਮੰਨਦੇ ਹੀ ਐਂਡ ਐਂਡ ਹੀ ਬਈ ਜਾਨਵਰ ਸਾਰੇ।
ਹੋਰ ਬਾਈ ਕੀ ਹਾਲ ਆ, ਠੀਕ ਹੋ?
ਕੀ ਹਾਲ ਆ?
ਵਧੀਆ।
kabootar ਨਹੀਂ ਲਿਆਂਦਾ ਤੂੰ ਯਾਰ, ਸਿਆ ਅੱਖਾਂ
ਅੱਜ ਆ ਐਤਵਾਰ ਤੇ ਯਾਰ
ਆਬਾ।
ਬੰਦ ਕਰ।
ਆਹ ਦੇਖ ਲਓ ਬਾਈ ਇੱਧਰ।
ਅੱਛਾ, ਇਹ ਬਿੰਦਰ ਪੂਜੇ ਵਾਲਾ ਜਿਹੜਾ ਕਹਿੰਦਾ ਜਿਹਦਾ ਰਸਤਾ ਸੀਗਾ ਬਸ ਬਸ।
ਜਿਹੜੇ ਤਾਂ ਨਹੀਂ ਦਿੱਤੇ ਉਹ ਕਰਦੇ
ਉਹ ਇਹਨੇ ਵੀ ਰੋਟਿਆਂ ਵਾਲੇ ਕੋਲ।
ਇਹ ਕਬੂਤਰੀ
ਇਹ ਵੱਡੀ ਪੱਠੀ ਆ।
ਉਹਦੀ।
ਹਾਂ, ਪੱਠਾ ਇਹ ਕਹਿੰਦਾ ਮਤਲਬ।
ਅੱਛਾ, ਤੇ ਆਇਆ ਨਹੀਂ ਇਹ।
ਨਹੀਂ ਚਾਹਤੇ ਨਹੀਂ, ਇੱਕ ਹੀ ਨਿਕਲਿਆ ਮਗਰ ਤੂੰ ਨਹੀਂ ਹੋਣਾ ਨਾ।
ਚਲ ਫਿਰਦਾ ਰਹਿੰਦੇ, ਕੋਈ ਗੱਲ ਨੀ। ਹੂੰ।
ਉਹ ਕਰਦਾ ਰਹੇ ਯਾਰ, ਪਹਿਲੇ ਪੈਨੇ ਫਿਰਦੇ, ਤੂੰ ਦਾਣੇ ਖਾ ਕੇ ਕੀ ਕਰ ਲੇਂਗਾ?
ਹਾਂ,
ਇਹੀ ਗੱਲ ਹੈ ਭੈਣ
ਆਹ kabootar ਵੀ ਨਵਾਂ ਹੈ।
ਪੇ ਛੱਡਦਾ ਨਾ ਮੈਂ, ਥੋੜੇ ਫੱਟੀ ਜਿਹੇ ਹੋਏ ਆ।
ਉਹ ਵੀ ਕੁੰਗੜਿਆ ਜਿਹਾ ਪਿਆ।
ਉਹ ਰੰਗ ਤੇਰੇ ਵਾਲਾ ਹੀ ਆ।
ਆਹੋ, ਉਹਦੇ ਤਾਂ ਨੁਕਸ ਪਿਆ ਹੋਇਆ kabootar ਦੇ।
ਧੁੱਪੇ ਛੱਡ
ਜਾ ਹੀ ਵੜੂਗਾ ਕਿਤੇ, ਜਾਊ ਤਾਂ ਜਾਵੇ,
ਜਾਂਦਾ ਥੋੜਾ ਇੰਨਾ ਕੁ ਉੱਡ ਕੇ ਨਾ ਥੱਲੇ ਡਿੱਗ ਪੈਂਦਾ।
ਫਿਰਦਾ ਰਹਿਣ ਦਿਆ ਕਰ ਤੂੰ ਬਾਹਰ, ਕਿਉਂ ਵੀ।
ਹੂੰ
ਉਹ ਤਾਂ ਛੱਡ ਦਾਂਗੇ ਇਹਨੂੰ। ਮੇਰਾ ਇਰਾਦਾ ਨਾ ਖੁੱਡਾ ਜਿਹਾ ਮਿਸਤਰੀ ਨੇ ਇੱਕ ਦੋ ਦਿਨਾਂ 'ਚ ਪਾ ਦੇਣਾ ਤੇ ਫਿਰ ਆਪਾਂ ਸੈੱਟ।
ਹਾਂ, ਖੁੱਡਾ ਕੇ ਦਲਾਨ ਪਾਉਣ ਲੱਗਾ।
ਹਾਂ।
ਲਾਵੇ ਖੁੱਡੀ ਐਂਡ ਹੋ
ਖੇਤ ਆ ਗਏ ਤੇ ਪਾਪਾ ਤੋੜੀ ਜਾਂਦਾ ਸਾਗ।
ਗਈ।
ਤੋੜ ਦੇਂਗਾ ਮਿਸਤਰੀ ਕੱਲਾ ਹੀ?
ਹਾਂ,
ਵਾਹ, ਇੱਥੇ ਰੱਖੀ ਚੱਲੀ ਕਦੇ।
ਆ ਪੱਲੇ
ਲੈ ਪਰਨਾ ਇੱਥੇ ਵਿਛਾ ਦਿੰਦੇ ਆ। ਦੂਰਾ ਵਿਛਾ ਦੇ ਕੇ ਕਹਿ ਰਾ, ਦੂਰਾ ਕੇ ਕਹਿ ਰਾ,
ਰੈਡੀ ਵੇਖ ਲੈਣਾ ਆਪਾਂ ਬਸ।
ਕਹਿਰਾ ਹੀ ਕਰ ਦਿੰਨੇ ਆ ਫਿਰ। ਓਏ ਮਿੱਤਰੋ, ਆ ਪਿਆ ਸਾਗ, ਸਕੂਟਰੀ ਦੇ ਮੂਹਰੇ ਰੱਖ ਲਿਆ ਕਿਉਂਕਿ ਇਹ ਹੈਵੀ ਸੀ ਜ਼ਿਆਦੇ ਤੇ ਮਗਰ ਸਾਡੇ ਕੋਲ ਜਗ੍ਹਾ ਹੈ ਨੀ ਗੀ। ਇਹ ਬੰਦੇ ਥੋੜੇ ਜਿਹਾ ਆਪ ਹੀ ਹੈਵੀ ਆ ਅਸੀਂ ਤਾਂ ਕਰਕੇ। ਤੇ ਚਾਲੇ ਵਾਲੇ ਅਸੀਂ ਘਰਾਂ ਨੂੰ, ਸਕੂਟਰੀ ਫੈਂਟਦੀ ਆ ਤੇ ਅਗਲਾ ਸਕੂਟਰੀ ਦਾ ਮਾਲਕ ਡਿੱਕੀ ਜਾਂਦਾ ਵਾ, ਉਹਨੇ ਜਾਣਾ ਕਿਤੇ। ਤੇ ਦੂਜੀ ਗੱਲ ਬੱਚੇ ਬੁੱਚੇ ਬਾਹਰ ਹੀ ਆ, ਹੋਰ ਨਾ ਬਿੱਲੀ ਅਟੈਕ ਕਰ ਦੇਵੇ, ਤਾਂ ਕਰਕੇ ਅਸੀਂ ਥੋੜਾ ਜਿਹਾ ਚੱਲੇ ਆ। ਤੇ ਹੁਣ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰੋ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ ਤੇ ਸਾਗ ਸਰੋਂ ਦਾ ਕਿੱਦਾਂ ਲੱਗਿਆ। ਬਾਏ ਮਿੱਤਰੋ, ਠੀਕ ਹੈ ਜੀ।
ਬਣਦਾ।